Amritsar ਤੋਂ ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਪੁਲਿਸ ਨਾਲ ਮੁਲਜ਼ਮ ਦੀ ਮੁੱਠਭੇੜ ਦੌਰਾਨ ਗੋਲੀ ਲੱਗੀ ਹੈ, ਜਿਸ ਕਰਕੇ ਜਿਹੜਾ ਦੋਸ਼ੀ ਹੈ ਉਹ ਗੰਭੀਰ ਜ਼ਖਮੀ ਹੋਇਆ ਹੈ। ਸੋ ਦੱਸ ਦਿੰਦੇ ਹਾਂ ਕਿ ਲੁੱਟ ਦੇ ਮਾਮਲੇ ਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਇਸ ਵੱਲੋਂ ਅ, ਜੋ ਪੁਲਿਸ ਮੁਲਾਜ਼ਮ ਸੀ ਉਸ ਦੇ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸੇ ਦੌਰਾਨ ਉਹ ਪਿਸਤੌਲ ਅ, ਜਿਹੜੀ ਹੈ ਉਹ ਚੱਲ ਜਾਂਦੀ ਹੈ ਤੇ ਗੋਲੀ ਜਿਹੜੀ ਹੈ ਉਹ ਇਸ ਦੋਸ਼ੀ ਨੂੰ ਲੱਗ ਜਾਂਦੀ ਹੈ। ਫਿਲਹਾਲ ਮੌਕੇ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਨੇ। ਉਹਨਾਂ ਵੱਲੋਂ ਅ, ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਦੋਸ਼ੀ ਕੁਝ ਦਿਨ ਪਹਿਲਾਂ ਰਣਜੀਤ ਐਵਨਿਊ ਦੇ ਸੀ ਬਲਾਕ ਦੇ ਵਿੱਚ ਇੱਕ ਘਰ ਦੇ ਵਿੱਚ ਇਨਫੋਰਸਮੈਂਟ ਏਜੰਸੀ ਦੇ ਅਧਿਕਾਰੀ ਬਣ ਕੇ ਪੰਜ ਤੋਂ ਛੇ ਵਿਅਕਤੀਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਔਰ ਦੋਸ਼ੀ ਵਿਕਰਮਜੀਤ ਸਿੰਘ, ਜਿਸ ਨੂੰ ਵਿਕਰਮ ਵੀ ਕਿਹਾ ਜਾਂਦਾ ਹੈ, ਉਸਨੇ ਅ, ਗ੍ਰਿਫਤਾਰੀ ਹੋਈ ਸੀ ਔਰ ਪੁਲਿਸ ਦੀ ਅ, ਮੁੱਠਭੇੜ ਦੌਰਾਨ ਅ, ਉਸ ਵੱਲੋਂ ਜਿਹੜੀ ਹੈ ਪੁਲਿਸ ਦੀ ਹੀ ਅ, ਜਿਹੜੀ ਰਿਵਾਲਵਰ ਹੈ, ਸਰਵਿਸ ਰਿਵਾਲਵਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਔਰ ਅ, ਗੋਲੀ ਜਿਹੜੀ ਹੈ ਚੱਲੀ ਹੈ, ਜਿਸ ਕਰਕੇ ਵਿਕਰਮ ਜੋ ਦੋਸ਼ੀ ਹੈ ਉਸ ਤੇ ਗੋਲੀ ਲੱਗੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਔਰ ਇਲਾਜ ਚੱਲ ਰਿਹਾ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਇਹ ਜਿਹੜੇ ਅਟ- ਅ, ਜਿਹੜੇ ਦੋਸ਼ੀ ਗ੍ਰਿਫਤਾਰ ਹੋਇਆ ਹੈ, ਇਸ ਉੱਤੇ ਬਹੁਤ ਸਾਰੇ ਮਾਮਲੇ ਦਰਜ ਨੇ। Attempt to murder, Arms Act ਔਰ ਐਨਡੀਪੀਐਸ ਦੇ ਐਕਟ ਦੇ ਵੱਖ-ਵੱਖ ਕਈ ਮਾਮਲੇ ਜਿਹੜੇ ਨੇ ਦਰਜ ਦਰਜ ਨੇ ਔਰ ਵਿਕਰਮ ਦੇ ਹੀ ਤਿੰਨ ਸਾਥੀ ਮਨਦੀਪ, ਜਤਿੰਦਰ ਸਿੰਘ ਤੇ ਹੋਰਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਵੀ ਸਪੈਸ਼ਲ ਟੀਮਾਂ ਜਿਹੜੀਆਂ ਨੇ ਉਹ ਤੈਨਾਤ ਕੀਤੀਆਂ ਗਈਆਂ ਨੇ ਔਰ ਲਗਾਤਾਰ ਅ, ਜਿਹੜੀ ਹੈ ਭੇਜ ਦਿੱਤੀ ਗਈ ਹੈ ਇਹਨਾਂ ਟੀਮਾਂ ਨੂੰ ਅ, ਇਹਨਾਂ ਤਿੰਨਾਂ ਦੀ ਅ, ਗ੍ਰਿਫਤਾਰੀ ਦੇ ਲਈ। ਪਰ ਜਿਸ ਤਰ੍ਹਾਂ ਨਾਲ ਵਿਕਰਮ ਦੀ ਗ੍ਰਿਫਤਾਰੀ ਹੋਈ ਸੀ, ਉਸ ਵੱਲੋਂ ਅ, ਜਿਹੜੀ ਹੈ ਮੁੱਠਭੇੜ ਹੋਈ ਹੈ ਅ, ਜੋ amritsar ਪੁਲਿਸ ਦੇ ਨਾਲ ਔਰ ਇਸੇ ਦੌਰਾਨ ਅ, ਗੋਲੀ ਜਿਹੜੀ ਹੈ ਉਹ ਵਿਕਰਮ ਨੂੰ ਲੱਗੀ ਹੈ। ਲੁੱਟ ਦਾ ਇਹ ਦੋਸ਼ੀ ਸੀਗਾ ਔਰ ਇਨਫੋਰਸਮੈਂਟ ਏਜੰਸੀ ਦਾ ਦੇ ਅਧਿਕਾਰੀ ਬਣ ਕੇ ਇਹਨਾਂ ਵੱਲੋਂ ਇੱਕ ਕੋਠੀ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਕੀਤਾ ਗਿਆ ਸੀਗਾ। ਚੌਵੀ ਘੰਟਿਆਂ ਦੇ ਵਿੱਚ ਇਸ ਵਾਰਦਾਤ ਨੂੰ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਸੀ ਔਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਟੀਮਾਂ ਜਿਹੜੀ ਗਠਿਤ ਕਰਕੇ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ। ਹਾਲਾਂਕਿ ਇੱਕ ਦੀ ਗ੍ਰਿਫਤਾਰੀ ਹੋ ਚੁੱਕੀ ਸੀ, ਵਿਕਰਮਜੀਤ, ਜਿਸ ਵੱਲੋਂ ਪੁਲਿਸ ਦੀ ਹੀ ਰਿਵਾਲਵਰ, ਸਰਵਿਸ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ, ਅ, ਜਿਸ ਦੌਰਾਨ ਪਿਸਤੌਲ ਚੱਲਦੀ ਹੈ ਔਰ ਗੋਲੀ ਜਿਹੜੀ ਹੈ ਸਿੱਧਾ ਵਿਕਰਮ ਨੂੰ ਜਿਹੜੀ ਹੈ ਉਹ ਲੱਗਦੀ ਹੈ, ਜਿਸ ਕਰਕੇ ਉਹ ਜ਼ਖਮੀ ਹੋਇਆ ਹੈ। ਲਗਾਤਾਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਉਸ ਅ, ਮੌਕੇ ਦੀਆਂ ਨੇ ਜਿੱਥੇ ਇਹ ਅ, ਗੋਲੀ ਚੱਲੀ ਹੈ। ਅ, ਫਿਲਹਾਲ ਮੌਕੇ ਤੇ ਪੁਲਿਸ ਕਮਿਸ਼ਨਰ ਪਹੁੰਚੇ ਨੇ। ਪੁਲਿਸ ਕਮਿਸ਼ਨਰ ਵੱਲੋਂ ਅ, ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਔਰ ਇੱਥੇ ਚ- ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਦੋਸ਼ੀ ਅ, ਸੀਗੇ, ਇਹਨਾਂ ਤੋਂ ਤਿੰਨ ਹਥਿਆਰ ਜਿਹੜੇ ਨੇ ਉਹ ਬਰਾਮਦ ਕਰ ਲਏ ਗਏ ਸੀ, ਜੋ ਕਿ ਲੁੱਟ ਦੇ ਮਾਮਲੇ ਦੇ ਵਿੱਚ ਇਸਤੇਮਾਲ ਕੀਤੇ ਗਏ ਸੀ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਆਓ ਸੁਣਾਉਂਦੇ ਚੱਲਦੇ ਹਾਂ।
ਜਿਹੜਾ ਇਨਕਾਊਂਟਰ ਹੋਇਆ ਹੈ, ਕਿੰਨੇ ਦੋਸ਼ੀ ਫੜੇ ਗਏ, ਕੀ ਹੋਇਆ ਤੁਹਾਨੂੰ ਦੱਸੋ।
ਬੇਸਿਕਲੀ ਜਿਹੜਾ ਸੱਤ ਤਰੀਕ ਨੂੰ ਰਣਜੀਤ ਐਵਨਿਊ ਦੇ ਵਿੱਚ ਡਕੈਤੀ ਦੀ ਅ, ਮਤਲਬ ਇੰਟੈਂਸ਼ਨ ਨਾਲ ਪੰਜ ਛੇ ਲੋਕ ਵੜ ਗਏ ਸੀ, ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਅ, ਸਾਰਾ ਸੋਲਵ ਕਰ ਲਿਆ ਸੀਗਾ, ਆਇਡੈਂਟੀਫਾਈ ਕਰ ਲਏ ਸੀਗੇ। ਉਸ ਤੋਂ ਬਾਅਦ ਹੁਸ਼ਿਆਰਪੁਰ ਹਿਮਾਚਲ ਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ 'ਚ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ। ਉਹਦੇ 'ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ, ਜੋ ਕਿ ਮਹੱਲਾ ਨਾਨਕਸਰ tarn taran ਦਾ ਰਹਿਣ ਵਾਲਾ ਹੈ। ਉਮਰ ਇਹਦੀ ਕਰੀਬ ਛੱਬੀ ਸਾਲ ਹੈ, ਪਲੱਸ ਟੂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ। ਇਹ ਬੰਦੇ ਦੇ ਖਿਲਾਫ ਪਹਿਲਾਂ ਵੀ ਨੌਂ ਮੁਕੱਦਮੇ ਦਰਜ ਨੇ ਵੱਖ-ਵੱਖ ਏਰੀਏ ਦੇ ਵਿੱਚ, amritsar ਰੂਰਲ ਚ ਹੈ, tarn taran ਚ ਹੈ ਔਰ ਐਸਓਸੀ amritsar ਦੇ ਵਿੱਚ ਵੀ ਅ, ਇਹਦੇ ਤੇ ਮੁਕੱਦਮੇ ਦਰਜ ਹੈ। ਬੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ। ਦੋ ਦੂਜੇ ਜਿਹੜੇ ਇਹਦੇ ਦੋ ਸਾਥੀ ਹੈ, ਮਨਦੀਪ ਦੇ ਖਿਲਾਫ ਇੱਕ ਪਰਚਾ ਹੈ ਤੇ ਜਤਿੰਦਰ ਸਿੰਮੂ ਦੇ ਖਿਲਾਫ ਅੱਠ ਪਰਚੇ ਨੇ ਆਲਰੇਡੀ। ਸੋ ਇਹ ਕ੍ਰਿਮੀਨਲ ਪ੍ਰਵਿਰਤੀ ਦੇ ਸਾਰੇ ਬੰਦੇ ਆ। ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਅ, ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਸੱਤ ਤਰੀਕ ਵਾਲੀ ਨੂੰ। ਤੇ ਇਹ ਜਿਹੜਾ ਵਿਕਰਮ ਹੈ, ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਹਾ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ, ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ, ਤਾਂ ਪੁਲਿਸ ਪਾਰਟੀ ਇਹਨੂੰ ਲੈ ਕੇ ਆਈ ਸੀ, ਜਿੱਥੇ ਇਹਨੇ ਦੱਸਿਆ ਵੀ ਇੱਥੇ ਮਿਲਣ ਮੁਲਣ ਦਾ ਟਾਈਮ ਅੱਗੇ ਫਿਕਸ ਕਰਦੇ ਆ। ਉੱਥੇ ਜਦੋਂ ਆਇਆ ਇਹ ਤੇ ਇਹਨੇ ਇੱਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾ- ਸਾਡਾ ਏਐਸਆਈ ਆਈਓ ਸੀਗਾ, ਉਹਦਾ ਸਰਵਿਸ ਵੈਪਨ ਜਿਹੜਾ ਖੋਹ ਲਿਆ। ਉਸ ਗੁੱਥਮ ਗੁੱਥੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਇੱਧਰ ਸੜਕ ਵੱਲ ਲੱਗੀ, ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ, ਤੇ ਉਹਨੇ ਵੀ ਖੋਹਿਆ, ਕਿਉਂਕਿ ਉਹ ਜਿਹੜੀ ਕੋਰਡ ਹੁੰਦੀ ਹੈ ਸਰਕਾਰੀ, ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਿਵਾਲਵਰ ਜਿਹੜਾ ਵੀ ਪੁਲਿਸ ਅਫਸਰ ਕੋਲ ਹੋਵੇ, ਉਹਦੇ ਕਰਕੇ ਉਹ ਬਚਾਅ ਹੋ ਗਿਆ, ਪੂਰਾ ਸਨੈਚਿੰਗ ਨਹੀਂ ਹੋਈ। ਤੇ ਉਸ ਗੁੱਥਮ ਗੁੱਥੀ ਚ ਇਹਦੇ ਸੱਟ ਲੱਗੀ, ਜਿਹੜੀ ਗੋਲੀ ਚੱਲੀ, ਜਿਹਦੇ ਨਾਲ ਇਹ ਇੰਜਰਡ ਹੋਇਆ। ਇਹਨੂੰ ਹਸਪੀਟਲ ਲੈ ਕੇ ਗਏ ਸੀ ਰਾਤ। ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਇਹਨਾਂ ਦੇ ਨਾਲ ਦੇ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਸਾਰੇ ਆਇਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਅ, ਸਾਡੀ ਪੂਰੀ ਕਾਰਵਾਈ ਚੱਲ ਰਹੀ ਹੈ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ। ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜਿਹੀ ਜੁਰਤ ਕਰਦਾ ਇੱਥੇ ਆ ਕੇ, ਉਹਨੂੰ ਜਲਦੀ ਟਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ, ਚਾਹੇ ਉਹ ਕਿਸੇ ਹੋਰ ਜ਼ਿਲ੍ਹੇ 'ਚ ਲੁਕਿਆ ਹੋਵੇ, ਚਾਹੇ ਕਿਸੇ ਹੋਰ ਸਟੇਟ ਦੇ ਵਿੱਚ। ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਦਿੰਦਾ। ਕੱਲ੍ਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟੀਕੂਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਹਦੇ ਨਾਲ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਏ 'ਚ ਟਲ ਗਈਆਂ।
ਅੱਛਾ ਸਰ, ਇਹ ਪੈਸੇ ਲੁੱਟ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ?
ਦੇਖੋ, ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ, ਕਦੇ ਅ, ਚੰਡੀਗੜ੍ਹ ਚਲੇ ਗਏ, ਮੋਹਾਲੀ ਚਲੇ ਗਏ, ਅਲੱਗ-ਅਲੱਗ ਏਰੀਏ 'ਚ, ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀਆਂ ਰਹੀਆਂ ਸੀ।
ਇਹਨਾਂ ਦੇ ਅ, ਪਿੱਛਾ ਕਰਦੇ ਰਹੇ ਆ ਔਰ ਅਲਟੀਮੇਟਲੀ ਇਹ ਹੁਸ਼ਿਆਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਅ, ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ।
ਕਿੰਨੇ ਦੀ ਲੁੱਟ ਸੀਗੀ, ਕਿੰਨੇ ਦੀ ਲੁੱਟ ਸੀਗੀ?
ਸਰ, ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ, ਜਿਸ ਲੈਵਲ ਦੀ ਇਹਨਾਂ ਦੀ ਹਾਈਡ ਆਊਟ ਮੋਹਾਲੀ ਵੀ ਸੀ, ਹੁਸ਼ਿਆਰਪੁਰ ਵੀ ਸੀ, ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਇਹਨਾਂ ਦਾ।
ਦੇਖੋ, ਮੈਂ ਸਮਝਦਾ ਵੀ ਇਹ ਬੰਦੇ ਕੁਖਿਆਤ ਜਿਹਨੂੰ ਕਹਿੰਦੇ ਨਾ ਅਪਰਾਧੀ ਨੇ, ਮਤਲਬ ਨੋਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ।
ਜੀ ਜੀ
ਜਿਹੜਾ ਬੰਦਾ ਇੰਨੇ ਮੁਕੱਦਮੇ ਜਿੱਤੇ ਅਟੈਂਪਟ ਟੂ ਮਰਡਰ, ਡਕੈਤੀ, ਹੋਰ Arms Act, N D P S Act, ਸੋ ਹਰ ਤਰ੍ਹਾਂ ਦਾ ਮੁਕੱਦਮਾ ਇਹਨਾਂ ਤੇ ਦਰਜ ਹੈ। ਮੋਹਾਲੀ ਵਗੈਰਾ ਜਾ ਕੇ ਹੋਟਲਾਂ 'ਚ ਰਹਿੰਦੇ ਸੀ, ਕਿਉਂਕਿ ਟਰਾਈ ਸਿਟੀ 'ਚ ਇਹਨਾਂ ਨੂੰ ਲੱਗਦਾ ਕਿ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ। ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਜਿਹੜੀਆਂ ਦੋ ਬਰਾਮਦ ਹੋਈਆਂ, ਕਿ ਉਹ ਕਿਤੇ ਕਿਤੇ ਕਿਵੇਂ ਖਰੀਦੀਆਂ, ਕਿਹੜੇ ਪੈਸੇ ਨਾਲ ਖਰੀਦੀਆਂ, ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ।
ਸਰ, ਹੋਰ ਹੋਰ ਕਿੰਨੇ?
ਸਰ, amritsar ਦੇ ਵਿੱਚ ਕਾਫੀ ਖਾਲੀ ਜਗ੍ਹਾ ਨੇ ਰਣਜੀਤ ਐਵਨਿਊ ਵਾਂਗੂ, ਕੀ ਇਹਨਾਂ ਨੇ ਹਥਿਆਰਾਂ ਨੂੰ ਵੇਖਦੇ ਹੋਏ ਕਿਤੇ ਵੈਪਨ ਦੱਬੇ ਹੋਣ ਕੋਈ ਇਹੋ ਜਿਹੀ?
ਵੈਪਨ ਵਾਲੀ ਗੱਲ ਨਹੀਂ ਸੀਗੀ ਜੀ ਇੱਥੇ ਤਾਂ ਅਸੀਂ ਬੰਦਾ ਫੜਨਾ ਸੀ ਇਹਨਾਂ ਨਾਲ ਦਾ, ਉਹ ਅਹ, ਬਲ- ਜਲਦੀ ਅਸੀਂ ਅਰੈਸਟ ਕਰਾਂਗੇ।
ਤੇ ਸਰ, ਇਹ ਜਿਹੜਾ ਕਿੰਨੇ ਦੀ ਲੁੱਟ ਹੋਈ ਸੀ ਇਸ ਤਰ੍ਹਾਂ ਲੱਖਾਂ 'ਚ ਤੁਸੀਂ?
ਦੇਖੋ, ਉਹਨਾਂ ਨੇ ਤਾਂ ਲਿਖਾਇਆ ਸੀਗਾ ਵੀ ਸਾਡੇ ਸ਼ਾਇਦ ਪੰਜਾਹ ਹਜ਼ਾਰ ਤੇ ਦੋ ਰਿੰਗ ਚਲੀ ਗਈਆਂ, ਪਰ ਇਹ ਅ, ਅਜੇ ਵੈਰੀਫਾਈ ਨਹੀਂ ਹੋ ਰਿਹਾ ਇਹਨਾਂ ਦੀ ਇੰਟਰੋਗੇਸ਼ਨ ਚ, because ਇਹ ਇਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਨਹੀਂ ਲਈ ਗਏ। ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰਾਂਗੇ, ਕਿਉਂਕਿ ਅ, ਜਿਹੜੇ ਅ, ਮੁਲਜ਼ਮ ਹੈ ਨਾ ਜੀ, ਇਹ ਛੁਪਾਉਂਦੇ ਹੁੰਦੇ ਗੱਲ ਨੂੰ ਵੀ ਸਾਡੇ ਤੋਂ ਰਿਕਵਰੀ ਨਾ ਹੋਵੇ।
ਪਾਰਟਿਕੂਲਰ ਰਣਜੀਤ ਐਵਨਿਊ ਦੇ ਏਰੀਆ 'ਚ ਹੀ ਕਰਦੇ ਸੀ? ਹੂੰ ਹੂੰ ਤੇ ਇਹ ਸਰ ਰਣਜੀਤ ਐਵਨਿਊ ਦੇ ਏਰੀਆ ਜ਼ਿਆਦਾ ਕੰਮ ਕਰਦੇ ਸੀ ਇੱਥੇ ਅਹ, ਲੁੱਟ?
ਨਹੀਂ, ਇਹਨਾਂ ਨੂੰ ਉਹੀ ਅਸੀਂ ਕੱਢ ਰਹੇ ਹਾਂ। ਉਹਦੇ ਚ ਬੈਕਗ੍ਰਾਉਂਡ ਦੇ ਵਿੱਚ ਕਾਫੀ ਸਾਡੇ ਕੋਲ ਲੀਡਸ ਆਈਆਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਕਿਵੇਂ ਦੱਸ ਪਾਈ ਇਸ ਗੱਲ। ਉਹ ਇੱਕ ਬੰਦਾ ਸਾਡੇ ਕੋਲ ਅਹ, ਜਿਹੜਾ ਉਹਦੀ ਇਨਫੋਰਮੇਸ਼ਨ ਆ ਰਹੀ ਹੈ, ਉੱਤੇ ਅਸੀਂ ਕੰਮ ਕਰ ਰਹੇ ਹਾਂ।
ਸਰ, ਇਹ ਪਰਿਵਾਰ ਨੂੰ ਬੰਧਕ ਬਣਾਇਆ ਗਿਆ ਸੀਗਾ ਜੀ?
ਤੇ ਹੋਰ ਵੀ ਸਰ ਬੰਦੇ ਇਨਵੋਲਵ ਨੇ?
ਨਹੀਂ ਨਹੀਂ, ਕੁਝ ਨਹੀਂ ਹੋਇਆ ਸੀ ਜੀ।
ਚੋਰੀ ਕੀਤੀ ਹੈ ਜਾਂ ਲੁੱਟ ਕੀਤੀ ਹੈ?
ਮਤਲਬ ਗਏ ਸੀ ਅੰਦਰ, ਅ, ਆਪਣੇ ਖਾਕੀ ਪੱਗ ਬੰਨੀ ਹੋਈ ਸੀ ਇੱਕ ਬੰਦੇ ਨੇ, ਕਿਉਂਕਿ ਪੁਰਾਣੇ ਕ੍ਰਿਮੀਨਲ ਉਹਨੇ ਦੇਖਿਆ ਵੀ ਇਹ ਸ਼ੋਅ ਕਰੇ ਵੀ ਤੁਹਾਡੇ ਕੋਲ ਹਵਾ, ਉਹਨਾਂ ਨੂੰ ਜਾ ਕੇ ਇਹੀ ਗੱਲ ਕਹੀ ਗਈ ਸੀ ਵੀ ਤੁਹਾਡੇ ਕੋਲ ਹਵਾਲਾ ਆਉਂਦਾ ਹੈ, ਹੋਰ ਆਉਂਦਾ ਹੈ। ਉਨੀ ਦੇਰ ਨੂੰ ਨੌਕਰ ਨੇ ਥੋੜਾ ਬਹੁਤਾ ਰੌਲਾ ਪਾ ਦਿੱਤਾ ਤੇ ਭੱਜ ਗਏ।
ਤੇ ਸਰ, ਇਹ ਵੀ ਕਿਹਾ ਗਿਆ ਸੀ ਕਿ ਪੁਲਿਸ ਤੋਂ ਕੋਈ ਇੱਦਾਂ ਦੀ ਗੱਲ ਕੀਤੀ ਗਈ ਸੀ ਉਹਨਾਂ ਨੇ?
ਹਾਂਜੀ।
ਇਹਨਾਂ ਨੇ ਇਹ ਕਿਹਾ ਸੀ ਕਿ ਪੁਲਿਸ ਤੋਂ ਆ ਕੋਈ ਤੁਹਾਨੂੰ ਫੜਾਂਗੇ ਜਿਸ ਤਰ੍ਹਾਂ ਹਵਾਲੇ ਦੀ ਗੱਲ?
ਮਤਲਬ ਪੁਲਿਸ ਦਾ ਨਾਮ ਯੂਜ਼ ਕੀਤਾ ਗਿਆ ਜੀ ਇਹਨਾਂ ਨੂੰ?
ਯਾਰ, ਉਹ ਤਾਂ ਡੈਫੀਨੇਟਲੀ ਦੇਖੋ, ਜਦੋਂ ਖਾਕੀ ਪੱਗ ਬੰਨਣ ਦਾ ਮਤਲਬ ਹੀ ਇਹ ਸੀ, ਇਹ they appeared as enforcement agency ਦਾ ਬੰਦੇ ਬਣ ਕੇ ਤੇ ਹਵਾਲੇ ਦੀ ਗੱਲ ਲੱਭਦੇ ਫਰੋਲਾ ਫਰਾਲੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਭੱਜ ਗਏ।
ਓਕੇ।
ਨਹੀਂ, ਇਹ ਅਹ, ਮਤਲਬ ਪੰਜਾਬ ਪੁਲਿਸ ਦਾ ਨਾਮ ਯੂਜ਼ ਕੀਤਾ ਸੀ ਇਹਨਾਂ ਨੇ ਜੀ ਹੋਰ?
ਉਹ ਆਪਾਂ ਇਹ ਮਤਲਬ ਬੇਸਿਕਲੀ ਉਹਨਾਂ ਨੂੰ ਇਹੀ ਸ਼ੋਅ ਕਰ ਰਹੇ ਸੀ ਵੀ ਅਸੀਂ ਸਰਕਾਰੀ ਏਜੰਸੀ ਆ।
ਹੂੰ ਮਤਲਬ ਫਿਲਮ ਦਾ ਸੀਨ ਬਣਾਇਆ ਗਿਆ ਜੀ, ਤਾਂ ਫਿਲਮਾਂ 'ਚ ਇੱਦਾਂ ਹੁੰਦਾ ਤਕਰੀਬਨ ਜੀ ਇੱਦਾਂ।
ਹੂੰ।
ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਇੱਥੇ ਪੁਰਾਣੇ ਕ੍ਰਿਮੀਨਲ ਨੇ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਨੇ, ਬਟ ਇਹ ਵੀ ਉਹਨਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ ਤੇ ਅਸੀਂ ਜਲਦੀ ਟ੍ਰੇਲ ਚੁੱਕ ਲੈਂਦੇ ਆ ਤੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਵਿਦਨ ਚੌਵੀ ਆਵਰਸ ਇਹ ਕੇਸ ਅਸੀਂ ਸੋਲਵ ਕਰ ਲਿਆ ਸੀ, ਅਰੈਸਟ ਚਾਹੇ ਲੇਟ ਹੋਈ।
ਨਹੀਂ ਸਰ, ਇਹਦੇ 'ਚ ਸਰ ਬੜੀ ਵੱਡੀ ਕਾਮਯਾਬੀ ਹੈ, ਪਰ ਇਹਨਾਂ ਨੇ ਅੰਦਰ ਜਾ ਕੇ ਪੂਰਾ ਡਰਾਮਾ ਕ੍ਰੀਏਟ ਕੀਤਾ ਕਿ ਅਸੀਂ ਇਸ ਤਰ੍ਹਾਂ ਦੇ ਅਸੀਂ।
ਹਾਂ, ਦੇਖੋ, ਇਹ ਆਮ ਕੇਸਾਂ ਦੇ ਵਿੱਚ ਮੋਡਸ ਆਪਰੈਂਡੀ ਕਈ ਵਾਰੀ ਕ੍ਰਿਮੀਨਲਸ ਯੂਜ਼ ਕਰਦੇ ਆ ਕਿ ਪੁਲਿਸ ਵਾਲੇ ਬਣ ਕੇ ਚਲੇ ਜਾਓ ਔਰ ਅਗਲਾ ਥੋੜਾ ਬੈਕ ਫੁੱਟ ਤੇ ਹੋ ਜਾਂਦਾ ਹੈ। ਜੇ ਅਗਲੇ ਕੋਲ ਹੁੰਦੀ, ਅਗਲਾ ਕਹਿੰਦਾ ਮੈਂ ਦਿਖਾ ਦੇਣਾ ਜੀ, ਮੇਰੇ ਕੋਲ ਤਾਂ ਇੰਨੇ ਪੈਸੇ ਫਲਾਣੇ ਨੇ ਲਿਆ ਕੇ ਦਿੱਤੇ ਆ। ਸੋ ਆਮ ਇਹ ਆ ਜਾਂਦਾ ਮੋਡਸ ਆਪਰੈਂਡੀ, ਬਟ
ਕਾਫੀ ਇਹਨਾਂ ਦੇ ਖਿਲਾਫ, ਸੋਨੂ ਜਿਹੜਾ ਇੱਕ ਨਾਲ ਉਹਦੇ ਅੱਠ ਇੱਕ ਦੇ ਖਿਲਾਫ ਆ, ਦੂਸਰਾ ਤੇ ਅੱਠ ਦੂਸਰਾ ਇਹਦੇ ਨਾਲ ਸਾਥੀ ਆ, ਤਾਂ ਇਹ ਤੇ ਫਿਰ ਕਾਫੀ ਬ- ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਵਾਂਟਡ ਹੋਣਗੇ ਸਰ ਇਹ ਤੇ?
ਨੌ ਦੇ ਨੌ ਇਹਦੇ ਖਿਲਾਫ ਹੈ ਜੀ। ਉਹ ਦੇਖ ਰਹੇ ਜੀ, ਸਾਰਿਆਂ ਨਾਲ ਸ਼ੇਅਰ ਕਰਾਂਗੇ ਅਸੀਂ। ਸਿਟੀ tarn taran ਹੈ, ਜੰਡਿਆਲਾ, ਸਦਰ tarn taran, ਖਿਲਚੀਆਂ, ਕਾਫੀ ਅ, ਕੇਸਾਂ ਦੇ ਵਿੱਚ ਅ, ਇਹ ਪਹਿਲਾਂ ਅ, ਬੰਦੇ ਇਨਵੋਲਵਡ ਰਹੇ। Thank you ਜੀ।
ਜਿਹੜਾ ਇਨਕਾਊਂਟਰ ਹੋਇਆ ਹੈ, ਕਿੰਨੇ ਦੋਸ਼ੀ ਫੜੇ ਗਏ, ਕੀ ਹੋਇਆ ਤੁਹਾਨੂੰ ਦੱਸੋ।
ਬੇਸਿਕਲੀ ਜਿਹੜਾ ਸੱਤ ਤਰੀਕ ਨੂੰ ਰਣਜੀਤ ਐਵਨਿਊ ਦੇ ਵਿੱਚ ਡਕੈਤੀ ਦੀ ਅ, ਮਤਲਬ ਇੰਟੈਂਸ਼ਨ ਨਾਲ ਪੰਜ ਛੇ ਲੋਕ ਵੜ ਗਏ ਸੀ, ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ, ਆਇਡੈਂਟੀਫਾਈ ਕਰ ਲਏ ਸੀਗੇ। ਉਸ ਤੋਂ ਬਾਅਦ ਹੁਸ਼ਿਆਰਪੁਰ ਹਿਮਾਚਲ ਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ 'ਚ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ। ਉਹਦੇ 'ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ, ਜੋ ਕਿ